ਸੋ ਕੌਮੀ ਮੁੱਦਿਆਂ ਨੂੰ ਲੈ ਕੇ 7 ਜਨਵਰੀ ਤੋਂ 2023 ਤੋਂ ਜਿਹੜਾ ਕੌਮੀ ਇਨਸਾਫ਼ ਮੋਰਚਾ ਲੱਗਿਆ, ਸਰਕਾਰਾਂ ਉਹਨਾਂ ਤੇ ਇਨਸਾਫ਼ ਦੇਣ ਨੂੰ ਤਿਆਰ ਨਹੀਂ।
ਕੋਈ ਗੱਲ ਸੁਣਨ ਲਈ ਤਿਆਰ ਨਹੀਂ। ਇੱਕ ਮੈਂ ਸਮਝਦਾ ਕਿ ਇੱਕ ਗੁਲਾਮ ਵਿਅਕਤੀ ਬਣ ਕੇ ਰਹਿ ਗਿਆ।
ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਲਈ 13 ਫਰਵਰੀ ਤੋਂ ਸੰਘਰਸ਼ ਕਰ ਰਹੀਆਂ, ਭਾਵੇਂ ਸ਼ੰਭੂ ਬਾਰਡਰ ਤੇ ਬੈਠੀਆਂ ਤੇ ਖਨੌਰੀ ਬਾਰਡਰ ਤੇ ਬੈਠੀਆਂ।
ਜੇ ਭਾਈ ਦਵਿੰਦਰਪਾਲ ਸਿੰਘ ਦੀ ਫਾਈਲ ਜਿਹੜੀ 7-8 ਵਾਰੀ ਕੇਜਰੀਵਾਲ ਦੀ ਸਰਕਾਰ ਰਿਹਾਈ ਲਈ ਰੱਦ ਕਰ ਚੁੱਕੀ ਹੈ, ਕੇਂਦਰ ਸਰਕਾਰ ਵੱਲੋਂ ਵੀ ਉਹ ਕਲੀਅਰ ਹੋ ਕੇ ਆਈ, ਇਹਨਾਂ ਤੋਂ ਆਸ ਕੀ ਕੀਤੀ ਜਾ ਸਕਦੀ ਹੈ?
ਕਿ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕ ਲੈਣ ਵਾਸਤੇ ਹਰ ਇੱਕ ਦਾ ਮੌਲਿਕ ਅਧਿਕਾਰ ਹੈ ਵੀ ਆਪਣਾ ਪ੍ਰੋਟੈਸਟ ਕਰ ਸਕਦਾ।
ਇਹ ਸਰਕਾਰਾਂ ਸਿੱਖਾਂ ਦਾ ਖੂਨ ਪੀ ਕੇ, ਪੰਜਾਬੀਆਂ ਦਾ ਖੂਨ ਪੀ ਕੇ ਰੱਜੀਆਂ ਨਹੀਂ।
ਜੇਕਰ ਸਰਕਾਰ ਸਾਡੀ ਨਹੀਂ ਸੁਣਦੀ ਤਾਂ ਕੋਈ ਵੱਡਾ ਐਕਸ਼ਨ ਵੀ ਲੈਣ ਤੋਂ ਅਸੀਂ ਰੁਕਾਂਗੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਸੀਂ ਕੌਮੀ ਇਨਸਾਫ਼ ਮੋਰਚੇ ਵੱਲੋਂ, ਜਿੰਨੀ ਵੀ ਅੱਜ ਪ੍ਰੈਸ ਆਈ ਹੈ, ਪੱਤਰਕਾਰ ਭਾਈਚਾਰਾ ਪਹੁੰਚਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਕੌਮੀ ਇਨਸਾਫ਼ ਮੋਰਚੇ ਦੀ ਆਵਾਜ਼ ਹੈ ਜਿਹੜੀ ਦੇਸ਼ ਵਿਦੇਸ਼ ਤੱਕ ਇਹਨਾਂ ਰਾਹੀਂ ਇਹ ਪਹੁੰਚਣੀ ਹੈ। ਸੋ ਕੌਮੀ ਮੁੱਦਿਆਂ ਨੂੰ ਲੈ ਕੇ 7 ਜਨਵਰੀ ਤੋਂ 2023 ਤੋਂ ਜਿਹੜਾ ਕੌਮੀ ਇਨਸਾਫ਼ ਮੋਰਚਾ ਲੱਗਿਆ, ਸਰਕਾਰਾਂ ਉਹਨਾਂ ਤੇ ਇਨਸਾਫ਼ ਦੇਣ ਨੂੰ ਤਿਆਰ ਨਹੀਂ। ਭਾਵੇਂ ਲਗਾਤਾਰ 2015 ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ, ਉਹਨਾਂ ਬੇਅਦਬੀਆਂ ਦੇ ਖਿਲਾਫ ਸ਼ਾਂਤਮਈ ਧਰਨਾ ਦੇ ਰਹੀਆਂ ਸੰਗਤਾਂ ਤੇ ਗੋਲੀਆਂ ਚਲਾ ਕੇ ਦੋ ਸਿੰਘਾਂ ਨੂੰ ਵੀ ਸ਼ਹੀਦ ਕੀਤਾ ਗਿਆ। ਉਹਨਾਂ ਦਾ ਸਾਥ ਬਹਿਬਲ ਕਲਾਂ ਦਾ ਅੱਜ ਤੱਕ ਇਨਸਾਫ ਨਹੀਂ ਦਿੱਤਾ। ਅਤੇ ਕੌਮੀ ਇਨਸਾਫ਼ ਮੋਰਚਾ ਮੰਗ ਕਰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਸਮੇਤ ਹੋਰ ਵੀ ਜਿਹੜੇ ਕੋਈ ਧਾਰਮਿਕ ਗ੍ਰੰਥ ਹੈ, ਜਿਹੜਾ ਵੀ ਕੋਈ ਸ਼ਖਸ ਉਹਨਾਂ ਦੀ ਬੇਅਦਬੀ ਕਰਦਾ, ਸਰਕਾਰ ਉਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਵੇ ਤਾਂ ਕਿ ਅੱਗੇ ਤੋਂ ਉਸ ਨੂੰ ਪਤਾ ਲੱਗੇ, ਜੁਰਤ ਨਾ ਕਰੇ ਬੇਅਦਬੀ ਕਰਨ ਦੀ। ਸੋ ਇਹ ਕੌਮੀ ਇਨਸਾਫ਼ ਮੋਰਚੇ ਦੀ ਮੰਗ ਹੈ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਤਕਰੀਬਨ 2013 ਤੋਂ ਲਮਕਦਾ ਆ ਰਿਹਾ, ਭਾਵੇਂ ਸ਼ਹੀਦ ਭਾਈ ਗੁਰਬਖਸ਼ ਸਿੰਘ ਨੇ ਗੁਰਦੁਆਰਾ ਅੰਬ ਸਾਹਿਬ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਭੁੱਖ ਹੜਤਾਲ ਰੱਖੀ ਸੀ, ਉਸ ਤੋਂ ਬਾਅਦ ਬਾਪੂ ਸੂਰਤ ਸਿੰਘ ਜੀ ਲਗਾਤਾਰ 10 ਸਾਲ ਭੁੱਖ ਹੜਤਾਲ ਤੇ ਬੈਠੇ। ਸੋ ਸਰਕਾਰਾਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਕਰਨ ਨੂੰ ਤਿਆਰ ਨਹੀਂ। ਜਿੰਨੇ ਵੀ ਕੌਮੀ ਇਨਸਾਫ਼ ਮੋਰਚੇ ਦੇ ਮੁੱਦੇ ਹੈ, ਕੁਝ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ ਤੇ ਕੁਝ ਸੈਂਟਰ ਸਰਕਾਰ ਨਾਲ ਹੈ ਤੇ ਇਸੇ ਤਰ੍ਹਾਂ ਚੰਡੀਗੜ੍ਹ ਦੀ ਯੂਟੀ ਸਰਕਾਰ ਨਾਲ ਵੀ ਹੈ।
ਸਮੇਂ-ਸਮੇਂ ਤੇ ਪ੍ਰਸ਼ਾਸਨ ਨਾਲ, ਮੰਤਰੀਆਂ ਨਾਲ, ਗਵਰਨਰ ਸਾਹਿਬ ਨਾਲ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਇਹਨਾਂ ਮੁੱਦਿਆਂ ਤੇ। ਉਹ ਵਿਸ਼ਵਾਸ ਦਿਵਾਉਂਦੇ ਰਹੇ ਕਿ ਅਸੀਂ ਜਲਦੀ ਇਹਨਾਂ ਨੂੰ ਪੂਰਾ ਕਰਨਾ। ਸੋ ਅੱਜ ਤੱਕ ਉਹਨਾਂ ਨੇ ਸਾਨੂੰ ਇਨਸਾਫ ਨਹੀਂ ਦਿੱਤਾ, ਇਗਨੋਰ ਕਰਦੀਆਂ ਰਹੀਆਂ। ਪਿਛਲੀ 23 ਨਵੰਬਰ ਨੂੰ ਅਸੀਂ ਇੱਕ ਜਥੇਬੰਦੀ ਨੁਮਾਇੰਦਾ ਮੀਟਿੰਗ ਸੱਦੀ ਸੀ ਕੌਮੀ ਇਨਸਾਫ ਮੋਰਚੇ ਵਿੱਚ। ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੂੰ ਅਸੀਂ ਸੱਦਾ ਪੱਤਰ ਦਿੱਤਾ ਸੀ। ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਰੇ ਵੀ ਜਿੰਨੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ, ਹੋਰ ਸੰਤ ਮਹਾਂਪੁਰਸ਼ ਤੇ ਹਿੰਦੂ ਭਾਈਚਾਰਾ ਤੇ ਮੁਸਲਮ ਭਾਈਚਾਰਾ ਉਸ ਮੀਟਿੰਗ 'ਚ ਪਹੁੰਚਿਆ ਸੀ। ਸੋ ਅਸੀਂ ਉਹ ਮੀਟਿੰਗ ਉਹਨਾਂ ਦੇ ਸੁਝਾਅ ਲੈਣ ਵਾਸਤੇ ਕੀਤੀ ਸੀ। ਸੋ ਉਹਨਾਂ ਸਾਰਿਆਂ ਨੇ ਆਪਣੇ ਕੀਮਤੀ ਸੁਝਾਅ ਦਿੱਤੇ। ਉਸ ਦਿਨ 23 ਨਵੰਬਰ ਨੂੰ ਇਹ ਫੈਸਲਾ ਹੋਇਆ ਕਿ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ। 7 ਜਨਵਰੀ 2025 ਨੂੰ ਪੂਰੇ 2 ਸਾਲ ਹੋ ਜਾਣੇ ਹੈ ਕੌਮੀ ਇਨਸਾਫ ਮੋਰਚਾ ਲੱਗਿਆ। ਸੋ ਅਸੀਂ ਉਸ ਦਿਨ ਇੱਕ ਵੱਡਾ ਪ੍ਰੋਗਰਾਮ ਦਈਏ। ਸੋ ਉਹਨਾਂ ਨੇ ਸਾਡਾ ਸੱਦਾ ਪੱਤਰ ਪ੍ਰਵਾਨ ਕਰਦੇ ਹੋਏ ਉਸ ਤੇ ਸਹਿਮਤੀ ਦਿੱਤੀ ਹੈ। ਸੋ ਅੱਜ ਅਸੀਂ ਜੇ ਕੁਝ ਜਥੇਬੰਦੀਆਂ ਉੱਥੇ ਉਸ ਦਿਨ ਨਹੀਂ ਹਾਜ਼ਰ ਹੋ ਸਕੀਆਂ, ਅੱਜ ਮੀਡੀਏ ਰਾਹੀਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 7 ਜਨਵਰੀ 2025 ਨੂੰ ਕੌਮੀ ਇਨਸਾਫ ਮੋਰਚੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਜਾਵੇਗਾ। ਉਸ ਤੋਂ ਬਾਅਦ ਮਾਨ ਮੁੱਖ ਮੰਤਰੀ ਪੰਜਾਬ ਦੀ ਕੋਠੀ ਵੱਲ ਚਾਲੇ ਪਾਵੇਗਾ। ਸੋ ਇਹ ਇੱਕ ਤਾਂ ਸੰਗਤਾਂ ਤੱਕ ਅਸੀਂ ਇਹ ਸੁਨੇਹਾ ਪਹੁੰਚਾਉਣਾ, ਦੂਜਾ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਲਈ 13 ਫਰਵਰੀ ਤੋਂ ਸੰਘਰਸ਼ ਕਰ ਰਹੀਆਂ, ਭਾਵੇਂ ਸ਼ੰਭੂ ਬਾਰਡਰ ਤੇ ਬੈਠੀਆਂ ਤੇ ਖਨੌਰੀ ਬਾਰਡਰ ਤੇ ਬੈਠੀਆਂ, ਰਾਜਸਥਾਨ ਦਾ ਬਾਰਡਰ ਹੈ, ਉੱਥੇ ਵੀ ਮੋਰਚਾ ਲੱਗਿਆ ਵਾ। ਸੋ ਸਰਕਾਰਾਂ ਉਹਨਾਂ ਨੂੰ ਵੀ ਇਨਸਾਫ ਦੇਣ ਨੂੰ ਤਿਆਰ ਨਹੀਂ। ਇਨਸਾਫ ਲੈਣ ਵਾਸਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਪਿਛਲੇ ਦਿਨੀਂ ਮਰਨ ਵਰਤ ਤੇ ਬੈਠਣਾ ਸੀ ਖਨੌਰੀ ਬਾਰਡਰ ਤੇ, ਪਰੰਤੂ ਉਹਨਾਂ ਨੂੰ ਰਾਤ ਨੂੰ 3 ਵਜੇ ਇਸ ਤਰ੍ਹਾਂ ਚੱਕਿਆ ਗਿਆ। ਕੌਮੀ ਇਨਸਾਫ ਮੋਰਚਾ ਉਸ ਦੀ ਪੁਰਜ਼ੋਰ ਨਿਖੇਧੀ ਕਰਦਾ ਕਿ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕ ਲੈਣ ਵਾਸਤੇ ਹਰ ਇੱਕ ਦਾ ਮੌਲਿਕ ਅਧਿਕਾਰ ਹੈ ਵੀ ਆਪਣਾ ਪ੍ਰੋਟੈਸਟ ਕਰ ਸਕਦਾ। ਸੋ ਕਿਸਾਨ ਸ਼ਾਂਤਮਈ ਤਰੀਕੇ ਨਾਲ ਮੋਰਚਾ ਲਾਇਆ ਵਾ ਉਹਨਾਂ ਨੇ, ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਮਰਨ ਵਰਤ ਤੇ ਬੈਠਣਾ ਸੀ। ਸੋ ਉਹਨਾਂ ਨੂੰ ਚੱਕ ਕੇ ਲੈ ਗਏ ਹੈ। ਇਹ ਬਹੁਤ ਵੱਡਾ ਧੱਕਾ। ਅਸਲ ਤਾਂ ਇਹ ਫਰਜ਼ ਬਣਦਾ ਸੀ, ਜਦੋਂ ਮਰਨ ਵਰਤ ਤੇ ਬੈਠ ਰਹੇ ਸੀ, ਪੰਜਾਬ ਦਾ ਮੁੱਖ ਮੰਤਰੀ ਉੱਥੇ ਜਾਂਦਾ, ਉੱਥੇ ਉਹਨਾਂ ਨਾਲ ਗੱਲ ਕਰਦਾ, ਮੁੱਦਿਆਂ ਤੇ ਗੱਲ ਕਰਦਾ, ਉਹਦਾ ਫਰਜ਼ ਬਣਦਾ, ਕਿਉਂਕਿ ਉਹ ਪੰਜਾਬ ਦੀ ਜਨਤਾ ਨੇ ਚੁਣਿਆ, ਪੰਜਾਬ ਦੀ ਜਨਤਾ ਵਾਸਤੇ ਹੀ ਮੁੱਖ ਮੰਤਰੀ ਬਣਿਆ। ਸੋ ਅਸੀਂ ਉਸ ਦੀ ਨਿਖੇਧੀ ਕਰਦੇ ਹਾਂ। ਤੇ ਜਿਹੜਾ 1 ਤਰੀਕ ਨੂੰ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕੋਈ ਸੰਗਰੂਰ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਘੇਰਨ ਦਾ, ਕੌਮੀ ਇਨਸਾਫ਼ ਮੋਰਚੇ ਦੀ ਤਾਲਮੇਲ ਕਮੇਟੀ ਉਹਦਾ ਸਮਰਥਨ ਕਰਦੀ ਹੈ। ਅਸੀਂ ਉਹਦਾ ਹਿੱਸਾ ਬਣਨਾ, ਕਿਉਂਕਿ ਆਪਣੇ ਹੱਕ ਲੈਣ ਲਈ ਸਾਡਾ ਇੱਕ ਮੌਲਿਕ ਅਧਿਕਾਰ ਹੈ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। ਸੋ ਇਹ ਬੇਨਤੀਆਂ ਅਸੀਂ ਜਿਹੜਾ 7 ਜਨਵਰੀ 2025 ਨੂੰ ਇਕੱਠ ਰੱਖਿਆ, ਉਹ ਬਹੁਤ ਵੱਡਾ ਇਕੱਠ ਆਵੇਗਾ, ਕਿਉਂਕਿ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਸਾਨੂੰ ਸੁਨੇਹੇ ਆ ਰਹੇ ਹੈ ਕਿ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਦਿੱਤਾ। ਜਿੱਥੇ ਆਇਆ ਆਗੂਆਂ ਨੇ ਉੱਦਣ ਉਹਦੀ ਹਮਾਇਤ ਕਰੀ ਹੈ, ਉੱਥੇ ਜਿਹੜੇ ਨਹੀਂ ਵੀ ਕਿਸੇ ਮਜਬੂਰੀ ਕਾਰਨ ਪਹੁੰਚ ਸਕੇ, ਉਹਨਾਂ ਨੇ ਵੀ ਸਾਨੂੰ ਹਮਾਇਤ ਦਾ ਬਾਰ-ਬਾਰ ਉਹਨਾਂ ਦੇ ਫੋਨ ਆ ਰਹੇ ਹੈ। ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਕੌਮ ਦਾ ਕਾਰਜ ਹੈ, ਕੌਮ ਦਾ ਫਰਜ਼ ਬਣਦਾ ਉਹਦਾ ਸਾਥ ਦੇਣਾ। ਉੱਥੇ ਮੈਂ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੌਮੀ ਕਾਰਜ ਹੈ। ਦੇਖੋ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ। ਸਾਡੇ ਉਹ ਬੰਦੀ ਸਿੰਘ 30-30, 35-35 ਸਾਲਾਂ ਤੋਂ ਸੜ ਰਹੇ ਆ ਜੇਲ੍ਹ 'ਚ, ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਸੋ ਸਾਡੀ ਆਵਾਜ਼ ਦੇਸ਼ ਵਿਦੇਸ਼ ਤੱਕ ਪਹੁੰਚਾਵੇ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕੌਮੀ ਇਨਸਾਫ ਮੋਰਚੇ ਦੇ ਆਗੂ ਗੁਰਦੀਪ ਸਿੰਘ ਜੀ ਬਠਿੰਡਾ, ਉਹ ਪ੍ਰੈਸ ਨੂੰ ਸੰਬੋਧਨ ਕਰਨ।
ਸਾਡੇ ਸਰਪ੍ਰਸਤ ਸਰਦਾਰ ਗੁਰਚਰਨ ਸਿੰਘ ਨੇ ਅੱਜ ਦੀ ਪ੍ਰੈਸ ਸੰਬੰਧ ਦੇ ਵਿੱਚ, ਮਿਲਣੀ ਦੇ ਸੰਬੰਧ ਵਿੱਚ ਆਪਣੇ ਵਿਚਾਰ ਸਾਂਝੇ ਕੀਤੇ। ਕੋਈ ਨਵੀਂ ਗੱਲ ਨਹੀਂ, ਮੈਂ ਉਸ ਦੇ ਵਿੱਚ ਸੰਬੰਧੀ ਥੋੜ੍ਹੇ ਜਿਹੇ ਵਿਸਥਾਰ 'ਚ ਗੱਲ ਕਰਨੀ ਚਾਹੁੰਦਾ। ਪਹਿਲੀ ਕਿ ਤਿੰਨ ਮੁੱਦੇ ਜਿਹੜੇ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਕੋਈ ਕਾਨੂੰਨ ਬਣਾਉਣ ਦੀ ਲੋੜ ਨਹੀਂ, ਤੇ ਇਹ ਮਨੁੱਖਤਾ ਦੇ ਮੁੱਦੇ ਆ, ਇਕੱਲੇ ਪੰਥ ਦੇ ਜਾਂ ਪੰਜਾਬ ਦੇ ਨਹੀਂ। ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਾਰੇ ਧਰਮਾਂ ਦੀ ਬੇਅਦਬੀ ਕਰਨ ਦੀ ਗੱਲ ਹੈ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਕਿਸੇ ਮਨੁੱਖ 'ਚ ਥੋੜ੍ਹੀ ਬਹੁਤੀ ਵੀ ਜੇ ਆਤਮਾ ਜਿਉਂਦੀ ਹੈ ਤਾਂ ਉਹ ਇਸ ਗੱਲ ਦੀ ਹਮਾਇਤ ਕਰੇ। ਦੂਜਾ, ਜਿਨ੍ਹਾਂ ਲੋਕਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਵਾਰ-ਵਾਰ ਡਿਬਰੂਗੜ੍ਹ ਜੇਲ੍ਹ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਲੋਕਾਂ ਨੇ ਫਤਵਾ ਵੀ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਤੇ NSA ਵਧਾਉਣੀ। ਅਜਨਾਲੇ ਦੀ ਘਟਨਾ ਕੋਈ ਬਹੁਤ ਵੱਡੀ ਨਹੀਂ ਸੀ, ਜਿੰਨੀ ਕੁ ਗੱਲ ਸੀ ਉਹਦਾ ਕੇਸ ਬਣਦਾ। ਹਰਿਆਣੇ 'ਚ ਥਾਣੇ ਦੇ ਵਿੱਚ ਕਤਲ ਵੀ ਹੋਏ, ਉਹਨਾਂ ਤੇ ਕੋਈ ਕਾਰਵਾਈ ਨਹੀਂ, ਉਹ ਵੀ ਇੱਕ ਅਨਿਆਂ ਹੈ। ਸਾਰੇ ਬੰਦੀ ਸਿੰਘਾਂ ਦੀ ਰਿਹਾਈ।
ਤੇ ਤੀਜੀ ਗੱਲ ਵੀ ਬੜੀ ਵਾਜਬ ਹੈ, ਉਹ ਵਾਜਬ ਹੈ ਵੀ ਜਿਹੜੀ ਗੋਲੀ ਕਾਂਡ ਬਹਿਬਲ ਤੇ ਕੋਟਕਪੂਰੇ ਸ਼ਾਂਤਮਈ ਧਰਨੇ ਤੇ ਹੋਇਆ, ਜੇ ਕੋਈ ਕਤਲ ਕਰਦਾ ਹੈ ਸ਼ਾਂਤਮਈ ਧਰਨੇ ਤੇ, ਤੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਗੱਲਾਂ ਸਰਕਾਰ ਦੇ ਮੁੱਢਲੇ ਫਰਜ਼ਾਂ 'ਚ ਹੈ। ਇੱਕ ਵੀ ਵਿਅਕਤੀ ਨੂੰ ਇਹਨਾਂ ਗੱਲਾਂ ਤੇ ਨਾ ਆਵਾਜ਼ ਉਠਾਉਣ ਦੀ ਲੋੜ ਪੈਣੀ ਚਾਹੀਦੀ ਹੈ ਤੇ ਨਾ ਕਿਸੇ ਧਰਨੇ। ਸਾਨੂੰ ਅਫਸੋਸ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਸਾਰੀਆਂ ਹੀ ਮੰਗਾਂ ਤੇ, ਸਾਰੇ ਧਰਨਿਆਂ ਤੇ, ਬਹਿਬਲ ਵੀ, ਕੋਟਕਪੂਰਾ ਵੀ, ਬਰਗਾੜੀ ਵੀ ਧਰਨਾ ਲੱਗਿਆ, ਸਰਬੱਤ ਖਾਲਸੇ 'ਚ ਵੀ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਾ ਕੇ ਉਹ ਬੋਲਦੇ ਰਹੇ, ਹਮਾਇਤ ਕਰਦੇ ਰਹੇ ਤੇ ਕੇਜਰੀਵਾਲ ਤੇ 24 ਘੰਟਿਆਂ ਦਾ ਦੋਹੇਂ ਕਹਿੰਦੇ ਰਹੇ ਅਸੀਂ ਇਨਸਾਫ ਦੇਵਾਂਗੇ। ਜਦੋਂ ਕੋਈ ਸਰਕਾਰ, ਭਾਵੇਂ ਉਹ ਪੰਜਾਬ ਦੀ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਹੈ, ਉਹ ਅੰਨ੍ਹੀ ਬੋਲੀ ਹੋ ਜੇ, ਕੋਈ ਗੱਲ ਸੁਣਨ ਲਈ ਤਿਆਰ ਨਹੀਂ। ਇੱਕ ਮੈਂ ਸਮਝਦਾ ਕਿ ਇੱਕ ਗੁਲਾਮ ਵਿਅਕਤੀ ਬਣ ਕੇ ਰਹਿ ਗਿਆ। ਇਹ ਕੇਵਲ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਦਾ ਅਪਮਾਨ ਨਹੀਂ, ਪੰਜਾਬ ਵਾਸੀਆਂ ਦਾ ਵੀ ਹੈ। ਅੱਜ ਬਾਹਰੋਂ ਆਏ ਕੁਛ ਮੁੰਡੂ, ਪੰਜ ਸੱਤ ਬੰਦੇ, ਉਹ ਆ ਕੇ, ਜਿਨ੍ਹਾਂ ਦੇ ਕੋਲੇ ਕੋਈ ਸੰਵਿਧਾਨਕ ਜ਼ਿੰਮੇਵਾਰੀ ਨਹੀਂ, ਉਹ ਆ ਕੇ ਇੱਥੇ ਰਾਜ ਕਰ ਰਹੇ ਹਨ। ਇਹ ਭਗਵੰਤ ਸਿੰਘ ਮਾਨ ਜਿੱਥੇ ਆਪਦੇ ਅਹੁਦੇ ਦੀ ਤੋਹੀਨ ਕਰ ਰਿਹਾ, ਉੱਥੇ ਪੰਜਾਬ ਦੇ ਵਾਸੀਆਂ ਦਾ ਵੀ ਅਪਮਾਨ। ਅਸੀਂ ਸਮਝਦੇ ਹਾਂ 23 ਤਰੀਕ ਦੀ ਜਿਹੜੀ ਮੀਟਿੰਗ ਸਰਦਾਰ ਗੁਰਚਰਨ ਸਿੰਘ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ, ਅਸੀਂ ਮਹਿਸੂਸ ਕਰਦੇ ਹਾਂ, ਤੁਸੀਂ ਵੀ ਜੇ ਤੁਹਾਡੇ ਵਿੱਚੋਂ ਕੋਈ ਗਿਆ ਹੋਇਆ ਉਸ ਦਿਨ ਤਾਂ ਮਹਿਸੂਸ ਕਰੋਗੇ ਇੱਕ ਬਹੁਤ ਵੱਡੀ, ਲਗਭਗ 1000 ਦੇ ਲਗਭਗ ਸਾਰੀਆਂ ਕਿਸਾਨ ਜਥੇਬੰਦੀਆਂ, ਹਿੰਦੂ, ਮੁਸਲਮਾਨ, ਧਾਰਮਿਕ ਜਥੇਬੰਦੀਆਂ, ਸੰਤ ਮਹਾਂਪੁਰਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਹਾਜ਼ਰ ਹੋਈਆਂ। ਤੇ ਇਸ ਮੀਟਿੰਗ 'ਚ ਪੰਜਾਬ ਦੇ ਵਿੱਚ ਜਿਹੜਾ ਇੱਕ ਸੁਰਤਾ ਦਾ ਮਾਹੌਲ, ਭਾਈਚਾਰਕ ਸਾਂਝ ਆ ਜਿਹੜੀ, ਤੇ ਸ਼ਾਂਤਮਈ ਇੱਕ ਮਾਹੌਲ, ਸਾਰਿਆਂ ਨੇ ਕਿਹਾ ਵੀ ਆਪਾਂ ਸ਼ਾਂਤਮਈ ਮੂਵਮੈਂਟ ਲੜਨੀ ਹੈ। ਉਹਦੇ ਉੱਤੇ ਸਾਰਿਆਂ ਨੇ ਬੜੀ ਮੀਟਿੰਗ ਨੇ ਜਿਹੜੇ ਫੈਸਲਿਆਂ ਤੋਂ ਬਿਨਾਂ ਤੇ ਭਾਈਚਾਰਕ ਸਾਂਝ ਨੂੰ ਤੇ ਸ਼ਾਂਤਮਈ ਮਾਹੌਲ ਨੂੰ ਤੇ ਸੁਹਿਰਦਤਾਪੂਰਨ ਮਾਹੌਲ ਪੰਜਾਬ ਦੇ ਵਿੱਚ ਸਿਰਜਣ 'ਚ ਬਹੁਤ ਵੱਡਾ ਰੋਲ ਅਦਾ ਕੀਤਾ। ਸਰਕਾਰਾਂ ਨੂੰ ਅਸੀਂ ਇਹ ਗੱਲ ਤੁਹਾਡੇ ਰਾਹੀਂ, ਕਿਉਂਕਿ ਮੈਂ ਸਮਝਦਾ ਕਿ ਗੱਲ ਕੇਵਲ ਸਾਡੀ ਜਾਂ ਤਾਲਮੇਲ ਕਮੇਟੀ ਦੀ ਨਹੀਂ, ਇਹ ਓਨੀ ਜ਼ਿੰਮੇਵਾਰੀ ਜਿਹੜੇ ਮੀਡੀਆ ਦੇ ਵਿੱਚ ਹੈ, ਜਿਨ੍ਹਾਂ ਦੀ ਕਲਮਾਂ ਦੇ ਵਿੱਚ ਜਾਨ ਹੈ, ਉਹਨਾਂ ਦੀ ਸਾਡੇ ਨਾਲ ਵੀ ਵੱਧ ਬਣਦੀ ਹੈ। ਤਾਂ ਸਾਨੂੰ ਇਹ ਵਿਸ਼ਵਾਸ ਹੈ, ਜਿਹੜੀ ਅੱਜ ਦੀ ਮੀਟਿੰਗ 'ਚ ਵਿਚਾਰਾਂ ਹੋਈਆਂ, 7 ਜਨਵਰੀ ਨੂੰ ਜੋ ਮੁੱਖ ਮੰਤਰੀ ਦਾ ਘਿਰਾਓ ਆ, ਉਹਦੇ ਬਾਰੇ ਸਾਰੀਆਂ ਡਿਊਟੀਆਂ ਲਾਈਆਂ ਗਈਆਂ ਤੇ ਅਸੀਂ ਆਸ ਕਰਦੇ ਹਾਂ, ਇਹ ਗੱਲ ਕੋਈ ਅਸੀਂ ਵਧਾ ਚੜ੍ਹਾ ਕੇ ਨਹੀਂ ਕਹਿਣਾ ਚਾਹੁੰਦੇ। ਜੇ 1000 ਡੈਲੀਗੇਟ ਆਇਆ ਉਹਦੇ ਤੇ ਡੈਲੀਗੇਟ ਵੀ ਨਹੀਂ, ਕੋਈ ਸੰਪਰਦਾਵਾਂ ਦੇ ਮੁਖੀ, ਕੋਈ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ, ਵੱਖ-ਵੱਖ ਜਥੇਬੰਦੀਆਂ ਦੇ, ਕੋਈ ਹਿੰਦੂਆਂ ਦੇ ਪ੍ਰਧਾਨ, ਕੋਈ ਵਪਾਰੀਆਂ ਦੇ ਪ੍ਰਧਾਨ, ਮਜ਼ਦੂਰਾਂ ਦੇ ਪ੍ਰਧਾਨ, ਮੁਸਲਮਾਨਾਂ ਦੇ ਪ੍ਰਧਾਨ, ਉਹ ਇੱਥੇ ਆਏ। ਜੇ ਉਹ 100-100 ਬੰਦਾ ਵੀ ਲਿਆਵੇ ਤਾਂ ਲੱਖ ਬੰਦੇ ਤੋਂ ਅਸੀਂ ਵੱਧ ਤੋਂ ਆਸ ਕਰ ਰਹੇ ਹਾਂ। ਇੱਥੇ ਅਸੀਂ ਮੁੱਖ ਮੰਤਰੀ ਦੇ ਘਿਰਾਓ ਤੱਕ ਜ਼ਰੂਰ ਉਹਦਾ ਘਿਰਾਓ ਕਰਾਂਗੇ। ਦੂਜੀ ਗੱਲ, ਅਸੀਂ ਉਸ ਦਿਨ ਐਲਾਨ ਕਰ ਚੁੱਕੇ ਹਾਂ ਕਿ ਅਸੀਂ ਬਹੁਤ ਮੀਟਿੰਗਾਂ ਕਰ ਲਈਆਂ, ਸਾਡਾ ਹੁਣ ਮੀਟਿੰਗਾਂ 'ਚ ਕੋਈ ਭਰੋਸਾ ਨਹੀਂ। ਨਾ ਦਿੱਲੀ ਦੀ ਸਰਕਾਰ ਤੇ ਨਾ ਪੰਜਾਬ ਦੀ ਸਰਕਾਰ ਤੇ ਨਾ ਕੇਜਰੀਵਾਲ ਦੀ ਦਿੱਲੀ ਸਰਕਾਰ ਜਾਂ ਉਹਦੀ ਪੀਏ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਉਹਦੀ ਮੁੱਖ ਮੰਤਰੀ ਜਿਹੜੀ ਉਹਨੇ ਬਣਾਈ ਹੈ, ਉਹ ਕੋਈ ਗੱਲ ਸੁਣਨ ਨੂੰ ਤਿਆਰ। ਮੈਂ ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਣਾ ਚਾਹੁੰਦਾ, ਸਾਡੇ ਹੋਰ ਸੀਨੀਅਰ ਆਗੂਆਂ ਨੇ ਵਿਚਾਰ ਰੱਖਣਾ ਹੈ। ਜੇ ਭਾਈ ਦਵਿੰਦਰਪਾਲ ਸਿੰਘ ਦੀ ਫਾਈਲ ਜਿਹੜੀ 7-8 ਵਾਰੀ ਕੇਜਰੀਵਾਲ ਦੀ ਸਰਕਾਰ ਰਿਹਾਈ ਲਈ ਰੱਦ ਕਰ ਚੁੱਕੀ ਹੈ, ਕੇਂਦਰ ਸਰਕਾਰ ਵੱਲੋਂ ਵੀ ਉਹ ਕਲੀਅਰ ਹੋ ਕੇ ਆਈ, ਤੇ ਇਹਨਾਂ ਤੋਂ ਆਸ ਕੀ ਕੀਤੀ ਜਾ ਸਕਦੀ ਹੈ? ਉਹਦੇ ਲਈ ਸਾਡੇ ਕੋਲੇ ਕੋਈ ਰਸਤਾ ਨਹੀਂ ਕਿ ਪੰਜਾਬ ਦੇ ਸਮੁੱਚੇ ਭਾਈਚਾਰਿਆਂ ਨੂੰ, ਸਮੁੱਚੇ ਕਿੱਤਿਆਂ ਨੂੰ, ਸਮੁੱਚੇ ਲੋਕਾਂ ਨੂੰ, ਕਿਉਂਕਿ ਗੱਲ ਇਨਸਾਫ ਦੀ ਵੀ ਹੈ ਤੇ ਗੱਲ ਪੰਜਾਬ ਦੇ ਅਣਖ ਦੀ ਵੀ ਹੈ, ਇਕੱਠੇ ਕਰਕੇ ਘਰ ਘਰ ਨੂੰ ਅੰਦੋਲਨ ਦਾ ਹਿੱਸਾ ਬਣਾਵਾਂਗੇ ਤੇ ਸਰਕਾਰਾਂ ਨੂੰ ਗੋਡੇ ਟੇਕਣ ਲਈ ਮਜਬੂਰ ਕਰਾਂਗੇ। ਤੁਹਾਡੇ ਰਾਹੀਂ ਮੈਂ ਇਹ ਗੱਲ ਇੱਕ ਕਹਿਣੀ ਚਾਹੁੰਦਾ ਕਿ ਬਹੁਤ ਖੂਨ ਡੋਲ੍ਹ ਲਿਆ 1947 'ਚ ਵੀ ਪੰਜਾਬ ਦੇ ਲੋਕਾਂ ਦਾ 10 ਲੱਖ ਲੋਕਾਂ ਦਾ ਖੂਨ ਡੁੱਲ੍ਹਿਆ, 84 'ਚ ਬੜਾ ਡੁੱਲ੍ਹਿਆ ਦਰਬਾਰ ਸਾਹਿਬ ਦੇ ਹਮਲੇ ਦੌਰਾਨ, ਝੂਠੇ ਪੁਲਿਸ ਮੁਕਾਬਲਿਆਂ ਦਾ ਬੜੇ ਕਤਲੇਆਮ ਹੋਇਆ। ਇਸੇ ਤਰ੍ਹਾਂ ਨਵੰਬਰ 1984 'ਚ ਬਹੁਤ ਵੱਡਾ ਖੂਨ ਡੁੱਲ੍ਹਿਆ। ਇਹ ਸਰਕਾਰਾਂ ਸਿੱਖਾਂ ਦਾ ਖੂਨ ਪੀ ਕੇ, ਪੰਜਾਬੀਆਂ ਦਾ ਖੂਨ ਪੀ ਕੇ ਰੱਜੀਆਂ ਨਹੀਂ। ਤੇ ਪੰਜਾਬ 'ਚ ਅਸੀਂ ਜੋ ਨੀਤੀ ਅਪਣਾਈ ਆ ਕਰੋ ਜਾਂ ਮਰੋ ਦੀ, ਉਹਦੇ ਉੱਤੇ ਪਹਿਰਾ ਦੇਵਾਂਗੇ ਤੇ ਸਮੁੱਚੇ ਸਮਾਜ ਦੇ ਲੋਕਾਂ ਨੂੰ, ਸਮੁੱਚੇ ਭਾਈਚਾਰਿਆਂ ਨੂੰ, ਸਮੁੱਚੇ ਕਿੱਤਿਆਂ ਨੂੰ, ਸਮੁੱਚੇ ਧਰਮਾਂ ਨੂੰ ਅਪੀਲ ਕਰਦੇ ਹਾਂ, ਸਮੁੱਚੀਆਂ ਜਥੇਬੰਦੀਆਂ ਨੂੰ ਕਿ ਉਹ ਸਾਥ ਦੇਣ। ਤੇ ਅੱਜ ਅਸੀਂ ਜੋ ਡਿਊਟੀਆਂ ਲਾਈਆਂ ਸਾਰੀ ਕਮੇਟੀ ਦੀਆਂ, ਤੇ ਉਹ ਇੱਕ ਇੱਕ ਜਥੇਬੰਦੀ ਨਾਲ ਜਾ ਕੇ ਸੰਪਰਕ ਕਰਨ ਤੇ ਉਹਨਾਂ ਨੂੰ ਪ੍ਰੇਰ ਕੇ ਅਸੀਂ ਇੱਕ ਬਹੁਤ ਵੱਡਾ ਰੋਸ ਮਾਰਚ ਕਰੀਏ। ਤੇ 7 ਜਨਵਰੀ ਦਾ ਰੋਸ ਮਾਰਚ ਕੋਈ ਆਖਰੀ ਨਹੀਂ, ਵੱਡੇ ਪ੍ਰੋਗਰਾਮ ਵੀ ਦੇ ਸਕਦੇ ਹਾਂ। ਕੁਝ ਸਾਡੇ ਵਿਅਕਤੀਆਂ ਵੱਲੋਂ ਮਰਨ ਵਰਤ ਦੇ ਵੀ ਇੱਥੇ ਸੁਝਾਅ ਆਏ ਆ, ਉਹਦੇ ਬਾਰੇ ਵਿਚਾਰਾਂਗੇ, 26 ਜਨਵਰੀ ਬਾਰੇ ਵਿਚਾਰਾਂਗੇ। ਜੇ ਕੋਈ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਤਰ੍ਹਾਂ ਵੀ ਸਿਹਤ ਦਾ ਵਿਗਾੜ ਪੈਦਾ ਹੋਇਆ ਤਾਂ ਅਸੀਂ ਕੋਈ ਵੱਡੇ ਸਖਤ ਕਾਰਵਾਈਆਂ ਉਹ ਤੋਂ ਪਹਿਲਾਂ ਵੀ ਕਰ ਸਕਦੇ ਹਾਂ। ਧੰਨਵਾਦ ਜੀ। ਮੈਂ ਫੇਰ ਤੁਹਾਡੀ ਬੇਨਤੀ ਕਰਦਾ ਤੁਹਾਨੂੰ ਕਿ ਬੜੀਆਂ ਵਾਜਬ ਮੰਗਾਂ, ਕੋਈ ਕਾਨੂੰਨ ਬਦਲਣ ਦੀ ਲੋੜ ਨਹੀਂ, ਕੋਈ ਸੰਵਿਧਾਨ ਬਦਲਣ ਦੀ ਲੋੜ। ਸਰਕਾਰਾਂ ਨੇ ਸਿਰਫ ਇੱਕ ਹਦਾਇਤ ਕਰਨੀ ਹੈ, ਇੱਕ ਮਿੰਟ ਦਾ ਵੀ ਕੰਮ ਨਹੀਂ, ਤੇ ਇਨਸਾਫ ਦੀ ਗੱਲ ਉਹਨਾਂ ਦੇ ਮੰਨਣ ਲਈ ਤਿਆਰ ਨਹੀਂ। ਇਸ ਕਰਕੇ ਸ਼ਾਂਤੀ ਦਾ ਇੱਕੋ ਇੱਕ ਫਾਰਮੂਲਾ ਹੈ ਸੰਸਾਰ ਭਰ 'ਚ, ਦੂਜਾ ਕੋਈ ਫਾਰਮੂਲਾ ਨਹੀਂ। ਜੇ ਇੱਕ ਲਫ਼ਜ਼ ਦੇ ਵਿੱਚ ਅਸੀਂ ਕਹੀਏ ਕਿ ਸ਼ਾਂਤੀ ਦਾ ਫਾਰਮੂਲਾ ਇਨਸਾਫ ਹੈ, ਇਨਸਾਫ ਉਹ ਦੇ ਨਹੀਂ ਰਹੇ ਤੇ ਫਿਰ ਸ਼ਾਂਤੀ ਇੱਥੇ ਰਹੂ ਕਿਵੇਂ? ਮੈਂ ਫਿਰ ਬੇਨਤੀ ਕਰਦਾ ਹੋਇਆ ਤੁਹਾਨੂੰ ਆਸ ਕਰਦਾ ਕਿ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ, ਸੰਸਾਰ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਸਾਡੀ ਆਵਾਜ਼ ਪਹੁੰਚਾਓਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਅੱਜ ਸਮੁੱਚੇ ਪੁਆਧ ਇਲਾਕੇ ਦੀ ਕਰੀਮ ਸਾਡੇ ਨਾਲ ਬੈਠੀ ਹੈ, ਜਿਹਦਾ ਬਹੁਤ ਵੱਡਾ ਯੋਗਦਾਨ ਹੈ ਕੌਮੀ ਇਨਸਾਫ ਮੋਰਚੇ ਵਿੱਚ, ਸੋ ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਨਿਭਾ ਵੀ ਰਹੇ ਹੈ।
ਸੋ 7 ਜਨਵਰੀ 2025 ਦੇ ਪ੍ਰੋਗਰਾਮ ਵਾਸਤੇ ਮੈਂ ਬੇਨਤੀ ਕਰਾਂਗਾ ਹਰ ਇੱਕ ਜਥੇਬੰਦੀ ਨੂੰ ਵੀ ਅੱਜ ਤੋਂ ਆਪਣਾ ਮੀਟਿੰਗਾਂ ਦਾ ਸਿਲਸਿਲਾ ਜ਼ਰੂਰ ਕਰ ਦੇਣ ਉਹਦੀ ਤਿਆਰੀ ਵਾਸਤੇ।
2 ਮਿੰਟ
ਸੋ ਉਹਨਾਂ ਦਾ ਆਪਣਾ ਫਰਜ਼ ਹੈ, ਆਪਣਾ ਨਿੱਜੀ ਫਰਜ਼ ਪਛਾਣਦੇ ਹੋਏ ਇਨਸਾਨੀਅਤ ਤੌਰ 'ਤੇ ਉਹ ਇਹਨੂੰ ਨਿਭਾਉਣ। ਸੋ ਬਹੁਤ ਵੱਡੀ ਜ਼ਿੰਮੇਵਾਰੀ ਹੈ। ਆਪਣੀਆਂ ਆਪਣੀਆਂ ਪਾਰਟੀਆਂ ਦੀ ਆਗੂ ਸਾਹਿਬਾਨ ਨੂੰ ਉਹਨਾਂ ਦੇ ਵਰਕਰਾਂ ਦੀ ਡਿਊਟੀਆਂ ਲਾਉਣ, ਭਾਵੇਂ ਕਿਸਾਨ ਜਥੇਬੰਦੀਆਂ, ਕੋਈ ਵੀ ਜਥੇਬੰਦੀਆਂ, ਜਿੰਨੀ ਵੀ ਇਨਸਾਫ ਜਥੇਬੰਦੀਆਂ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਅੱਜ ਤੋਂ ਹੀ ਇਹ ਆਪਣਾ ਫਰਜ਼ ਸਮਝਦੇ ਹੋਏ 7 ਜਨਵਰੀ 2025 ਦੇ ਪ੍ਰੋਗਰਾਮ ਦੀ ਤਿਆਰੀ ਕਰਨ।
ਸਰ ਬਲਵੀਰ ਸਿੰਘ ਪੁਆਧ ਵੱਲੋਂ।
ਹਾਂਜੀ।
ਚੰਡੀਗੜ੍ਹ।
ਨਹੀਂ, ਉਹ ਚੰਡੀਗੜ੍ਹ ਵੱਲ ਹੋਈ।
ਮੁੱਖ ਮੰਤਰੀ ਦੇ ਘਰ
ਉਹਨਾਂ ਦੀ ਰਿਹਾਇਸ਼ ਹੈ, ਜਿਹੜਾ ਦਫ਼ਤਰ ਹੈ ਉਹ ਚੰਡੀਗੜ੍ਹ 'ਚ ਹੈ, ਉਹ ਹੋਏਗਾ। ਹੁਣ ਮੈਂ ਬੇਨਤੀ ਕਰਾਂਗਾ ਜਥੇਦਾਰ ਬਲਬੀਰ ਸਿੰਘ ਜੀ ਬੈਰੋਪੁਰ ਪੁਆਧ ਇਲਾਕੇ ਵੱਲੋਂ ਜਿਹੜੀ ਨੁਮਾਇੰਦਗੀ ਕਰ ਰਹੇ ਹੈ, ਉਹ 2 ਮਿੰਟ ਆਪਣੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਮੈਂ ਪੜ੍ਹਨਾ?
ਪਹਿਲਾਂ ਤਾਂ ਮੈਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਮੋਰਚੇ ਦੀ ਇੰਨੀ ਹੈਲਪ ਕੀਤੀ ਹੈ ਕਿ ਸਾਡੀ ਆਵਾਜ਼ ਬਾਹਰਲੇ ਮੁਲਕਾਂ ਤੱਕ, ਹਰ ਇੱਕ ਤੱਕ, ਬੱਚੇ ਬੱਚੇ ਤੱਕ ਪਹੁੰਚਾਈ ਹੈ ਤੇ ਅੱਜ ਵੀ ਪਹੁੰਚਾ ਰਹੇ ਹਨ। ਸੋ ਗੱਲਾਂ ਤਾਂ ਸਾਰੀਆਂ ਬਾਪੂ ਜੀ ਨੇ, ਗੁਰਦੀਪ ਸਿੰਘ ਬਠਿੰਡਾ ਜੀ ਨੇ ਆਪਾਂ ਨੂੰ ਦੱਸ ਦਿੱਤੀਆਂ। ਮੇਰੀ ਬੇਨਤੀ ਤਾਂ ਸਿਰਫ ਇੱਕ ਹੈਗੀ ਕਿ ਜੋ ਪੁਆਧ ਦਾ ਇਲਾਕਾ ਹੈ, ਉਹ 70-80 ਪਿੰਡ ਹਨ ਜਿਹੜੇ ਚੰਡੀਗੜ੍ਹ ਦੇ ਕੋਲ ਹਨ। ਸੋ ਉਸ ਦਿਨ 7 ਜਨਵਰੀ ਨੂੰ ਘਰ ਵਿੱਚ ਬੀਬੀਆਂ ਵੀ ਤੇ ਬੱਚਾ ਬੱਚਾ 7 ਜਨਵਰੀ ਨੂੰ ਇੱਥੇ ਪਹੁੰਚੇਗਾ। ਜੇਕਰ ਸਰਕਾਰ ਸਾਡੀ ਨਹੀਂ ਸੁਣਦੀ ਤਾਂ ਕੋਈ ਵੱਡਾ ਐਕਸ਼ਨ ਵੀ ਲੈਣ ਤੋਂ ਅਸੀਂ ਰੁਕਾਂਗੇ ਨਹੀਂ। ਮੈਂ ਫੇਰ ਦੁਬਾਰਾ ਪੁਆਧ ਦੇ ਇਲਾਕੇ ਦੀ ਜਸਵਿੰਦਰ ਸਿੰਘ ਜੀ ਕਾਲਾ ਜੀ ਬੈਠੇ ਹਨ, ਗੁਰਮੀਤ ਸਿੰਘ ਘੜੂਆਂ ਤੇ ਆਪਣੇ ਭਾਊ ਜੀ, ਬਲਜੀਤ ਸਿੰਘ ਜੀ ਤੇ ਪਾਲ ਸਿੰਘ ਜੀ, ਬਹੁਤ ਸਾਰੇ ਬੈਠੇ ਹਨ, ਜਿਨ੍ਹਾਂ ਦਾ ਨਾਮ ਲਵਾਂ ਮੈਂ ਬਹੁਤ ਇੱਥੇ ਜੋ ਤਿਆਰ ਬਰ ਤਿਆਰ ਰਹਿੰਦੇ ਹਨ ਪੁਆਧ ਇਲਾਕੇ ਦੇ, ਕਿਉਂਕਿ ਜਿਹੜੀ ਇਹ ਪੁਆਧ ਇਲਾਕਾ ਨਾ, ਇਹ ਨੇੜੇ ਹੈ, ਦੂਰ ਤੋਂ ਆਉਣਾ, ਬੱਸਾਂ 'ਚ ਆਉਣਾ, ਗੱਡੀਆਂ 'ਚ ਆਉਣਾ ਬੜਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ।
ਬਲਜੀਤ ਸਿੰਘ। ਬਲਜੀਤ ਸਿੰਘ।
ਅਸੀਂ ਜੋ ਪੁਆਧ ਦੇ ਇਲਾਕੇ ਵਾਲੇ ਹਾਂ, ਅਸੀਂ ਸਿਰ ਜੋੜ ਕੇ ਕੌਮੀ ਇਨਸਾਫ ਮੋਰਚੇ ਦੀ ਹੈਲਪ ਹੀ ਨਹੀਂ, ਅਸੀਂ ਆਪਣੀ ਜਾਨ ਤੱਕ ਵੀ ਵਾਰ ਦੇਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਹਾਂ ਇਸ ਜਰੀਏ ਪੁਆਧ ਦੇ ਇਲਾਕੇ ਨੂੰ ਕਿ ਉਸ ਦਿਨ ਆਪਾਂ ਨੇ ਘਰ ਨਹੀਂ ਬੈਠਣਾ, ਬੱਚੇ ਬੱਚੇ ਨੇ ਇੱਥੇ ਮੋਰਚੇ ਤੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਅਗਲੀ ਬੇਨਤੀ ਮਾਈਕ ਸਾਂਝਾ ਕਰਦੇ।
ਅਗਲੀ ਬੇਨਤੀ, ਮੈਂ ਸੁਖਬੀਰ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਬੋਦੇਵਾਲ। ਸੋ ਕੌਮੀ ਇਨਸਾਫ਼ ਮੋਰਚੇ ਨਾਲ ਜਿੰਨੀਆਂ ਵੀ ਸੰਗਤਾਂ ਜੁੜੀਆਂ ਨੇ ਪੰਜਾਬ ਦੇ ਵਿੱਚੋਂ, ਮੈਂ ਆਪਣੀ ਜਥੇਬੰਦੀ ਔਰ ਭਰਾਤਰੀ ਜਥੇਬੰਦੀਆਂ ਨੂੰ ਸਾਰੀਆਂ ਨੂੰ ਬੇਨਤੀ ਕਰਦਾ ਕਿ ਜਿਹੜਾ 7 ਜਨਵਰੀ ਦਾ ਪ੍ਰੋਗਰਾਮ ਕੌਮੀ ਇਨਸਾਫ਼ ਮੋਰਚੇ ਨੇ ਉਲੀਕਿਆ ਹੋਇਆ, ਮੈਂ ਆਪਣੀ ਜਥੇਬੰਦੀ ਵੱਲੋਂ 8 ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਵਾਵਾਂਗਾ। ਸੋ ਉਹਦਾ ਸਿਲਸਿਲਾ ਅਸੀਂ ਆ 1 ਤਰੀਕ ਤੋਂ ਸ਼ੁਰੂ ਕਰ ਰਹੇ ਹਾਂ, ਕਿਉਂਕਿ 7 ਜਨਵਰੀ ਦਾ ਜਿਹੜਾ ਪ੍ਰੋਗਰਾਮ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ। ਸੋ 8 ਜ਼ਿਲ੍ਹਿਆਂ ਦੀ ਮੈਂ ਜ਼ਿੰਮੇਵਾਰੀ ਲੈਣਾ। ਕੌਮੀ ਇਨਸਾਫ਼ ਮੋਰਚੇ ਦੀ ਤਾਲਮੇਲ ਕਮੇਟੀ ਬੈਠੀ ਆ, ਬਾਪੂ ਗੁਰਚਰਨ ਸਿੰਘ ਜੀ ਸਰਪ੍ਰਸਤ ਬੈਠੇ ਹੋਏ ਨੇ। ਸੋ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਮੈਂ ਤਾਲਮੇਲ ਕਮੇਟੀ ਨੂੰ ਕਿ 8 ਜ਼ਿਲ੍ਹਿਆਂ ਦੀ ਮੈਂ ਜ਼ਿੰਮੇਵਾਰੀ ਲੈਣਾ, ਮੀਟਿੰਗਾਂ ਕਰਵਾ ਕੇ 7 ਜਨਵਰੀ ਦੀ ਜਿਹੜੀ ਤਿਆਰੀ ਆ ਉਹ ਕਰਵਾਵਾਂਗੇ। ਤੇ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਆ, ਹਰ ਇੱਕ ਜਥੇਬੰਦੀ ਕੋਲ ਪਹੁੰਚ ਕਰਕੇ, ਚਾਹੇ ਉਹ ਸੰਯੁਕਤ ਕਿਸਾਨ ਮੋਰਚਾ 32 ਜਥੇਬੰਦੀਆਂ ਨੇ, ਚਾਹੇ ਉਹ ਗੈਰ ਰਾਜਨੀਤਿਕ ਡੱਲੇਵਾਲ ਸਾਹਿਬ ਹੋਰਾਂ ਦਾ ਮੋਰਚਾ ਆ, ਅਸੀਂ ਸਾਰੇ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਤੇ ਇਕੱਲੇ ਇਕੱਲੇ ਆਗੂ ਕੋਲ ਜਾ ਕੇ ਅਸੀਂ ਉਹਨਾਂ ਨੂੰ 7 ਜਨਵਰੀ ਦੇ ਪ੍ਰੋਗਰਾਮ ਬਾਰੇ ਪ੍ਰੇਰਿਤ ਵੀ ਕਰਾਂਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।